ਹੈਲੋ, ਸਤਿ ਸ਼੍ਰੀ ਅਕਾਲ ਮੇਰੀ YouTube family. ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਆ, ਅਸੀਂ ਵੀ ਠੀਕ ਠਾਕ ਆ ਜੀ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਰਾਤ ਆਪਾਂ 7 ਕੁ ਵਜੇ ਆ ਗਏ ਸੀ ਜੀ ਇੱਥੇ। ਸਵੇਰ ਦਾ ਟਾਈਮ ਆ ਜੀ। ਲੀੜਾ ਕੱਪੜਾ ਧੋ ਲਿਆ ਜੀ, ਝਾੜੂ ਪੋਚਾ ਲਾ ਲਿਆ ਜੀ, ਅੰਦਰ ਵੀ ਤੇ ਬਾਹਰ ਵੀ। ਆਪਾਂ ਵਿਹੜਾ ਚੰਗੀ ਤਰ੍ਹਾਂ ਧੋਤਾ ਜੀ ਪਾਣੀ ਮਾਰ ਕੇ ਜੀ। ਤੇ ਕੱਲ੍ਹ ਬਹੁਤ ਜ਼ਿਆਦਾ ਬਾਰਿਸ਼ ਹੋਈ ਸੀ ਜੀ। ਚਲੋ ਬਾਰਿਸ਼ ਤਾਂ ਹੋ ਗਈ ਜੀ, ਠੀਕ ਹੈ। ਬਹੁਤ ਠੰਡਾ ਠੰਡਾ ਮੌਸਮ ਹੋ ਗਿਆ ਜੀ ਤੇ ਬਹੁਤ ਵਧੀਆ ਲੱਗਦਾ ਜੀ ਜਦੋਂ ਬਾਰਿਸ਼ ਹੁੰਦੀ ਹੈ ਜੀ। ਤੇ ਠੰਡਾ ਠੰਡਾ ਮੌਸਮ ਹੋ ਗਿਆ, ਗਰਮੀ ਤੋਂ ਥੋੜ੍ਹੀ ਬਹੁਤੀ ਰਾਹਤ ਮਿਲੀ ਜੀ। ਤੇ ਆਪਣੇ ਕੰਮ ਅੰਦਰਲੇ ਸਾਰੇ ਕੰਪਲੀਟ ਹੋ ਗਏ ਜੀ ਤੇ ਥੋੜ੍ਹੇ ਬਹੁਤੇ ਰਹਿ ਗਏ ਜੀ। ਆਪਣੇ ਸਬਜ਼ੀ ਲਈ ਸੀ ਜੀ ਭਾਈ ਤੋਂ, ਉਹ ਆਪਾਂ ਉਹ ਕਰਨੀ। ਇੱਥੇ ਮੈਂ ਪਾਣੀ ਲੱਗ ਗਈ ਸੀ ਜੀ ਗੇਰਨ, ਉੱਪਰਲਾ ਵਿਹੜਾ ਰਹਿ ਗਿਆ ਸੀ ਜੀ ਧੋਣ ਵਾਲਾ। ਇਹ ਥੋੜ੍ਹਾ ਜਿਹਾ ਆਪਾਂ ਧੋਤਾ ਸੀ ਜੀ ਵਿਹੜਾ ਤੇ ਬਾਕੀ ਇੱਧਰੋਂ ਰਹਿ ਗਿਆ ਸੀ ਜੀ ਅੱਗੇ ਤੋਂ, ਇਹ ਵੀ ਆਪਾਂ ਸਾਫ਼ ਕਰ ਦਈਏ ਜੀ। ਚਲੋ ਜੀ, ਪਾਣੀ ਗੇਰਤਾ। ਉੱਪਰ ਵੀ ਸਾਰੇ ਝਾੜੂ ਲਗਾਤਾ ਤੇ ਗੇਟ ਚੰਗੀ ਤਰ੍ਹਾਂ ਸਾਫ਼ ਕਰਤਾ। ਗੇਟ ਕੋਲੋਂ ਵੀ ਬਹੁਤ ਮੀਂਹ ਦਾ ਕਰਕੇ ਨਾ ਮਿੱਟੀ ਆਈ ਪਈ ਸੀ, ਹੋ ਗਿਆ ਸਾਫ਼। ਠੀਕ ਹੈ ਜੀ। ਚਲੋ ਜੀ, ਝਾੜੂ ਦਾ ਕੰਮ ਨਿਬੜ ਗਿਆ। ਤੇ ਲਓ, ਉਸ ਤੋਂ ਬਾਅਦ ਦੇਖਦੇ ਹਾਂ ਜੀ ਕਿਆ ਕਰਦੇ ਹਾਂ। ਝਾੜੂ ਝੂੜੂ ਲਾਤਾ, ਕੰਮ ਆਪਣੇ ਹੋ ਗਏ ਕੰਪਲੀਟ। ਬਾਹਰਲੇ ਕੱਪੜੇ ਕੁੱਪੜੇ ਵੀ ਆਪਣੇ ਧੋਏ ਗਏ। ਚਲੋ ਜੀ, ਉਸ ਤੋਂ ਬਾਅਦ ਸੋਚੀਏ ਕਿਆ ਕਰੀਏ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਦਾਂਗੇ ਜੀ। ਵਾਸ਼ ਬੇਸਿਨ ਨਾ ਗੰਦਾ ਹੋ ਜਾਂਦਾ, ਇਹਨੂੰ ਵੀ ਆਪਾਂ ਧੋ ਦਈਏ ਜੀ। ਝਾੜੂ ਪੋਚਾ ਲਾ ਜਾਂਦਾ ਆਪਣਾ, ਵਿਹੜੇ ਦਾ ਕੰਮ ਵੀ ਨਿਬੜ ਗਿਆ, ਅੰਦਰਲਾ ਵੀ ਨਿਬੜ ਗਿਆ ਜੀ, ਰਹਿ ਗਿਆ ਸੀ ਆਪਣਾ ਇਹ ਰਸੋਈ ਦਾ ਵੀ ਆਪਣਾ ਸਾਰਾ ਕੰਪਲੀਟ ਹੋ ਗਿਆ ਜੀ। ਧੋ ਦਈਏ ਇਹਨੂੰ ਬਸ। ਫਿਰ ਆਪਣੇ ਲੂਣ ਮਿਰਚ ਤੇ ਉਹ ਸਬਜ਼ੀਆਂ ਸੁਬਜ਼ੀਆਂ ਕੱਢਣੀਆਂ ਬਸ। ਹੋਰ ਆਪਣੇ ਨਹਾ ਤਾਂ ਆਪਾਂ ਸਿਰ ਲਏ ਸੀ ਜੀ।
ਗਰਮੀ ਧੁੱਪ ਬੜੀ ਹੈ ਜੀ, ਇਹ ਗਰਮੀ। ਕੱਲ੍ਹ ਮੀਂਹ ਪੈ ਗਿਆ ਤੇ ਗਰਮੈਸ਼ ਕਰਤੀ ਰੱਬ ਨੇ। ਲਓ ਜੀ, ਆਪਣੇ ਸਾਰੇ ਕੰਮ ਹੋ ਗਏ, ਨਹਾ ਨੂਹ ਆਏ ਆਪਾਂ। ਤੇ ਅੱਜ ਨਹਾਏ ਸੀ ਆਪਾਂ ਕੇਸੀ। ਹੁਣ ਲਾ ਦਈਏ ਆਪਾਂ ਭਾਂਡੇ। ਭਾਂਡੇ ਆਪਣੇ ਸੁੱਕ ਗਏ ਜੀ, ਠੀਕ ਹੈ ਜੀ। ਤੇ ਪਾਵਾਂਗੇ ਇਹਦੇ ਵਿੱਚ ਆਪਾਂ ਨੂਣ ਮਿਰਚ। ਤੇ ਗਰਮੀ ਬਹੁਤ ਆ ਜੀ। ਤੇ ਨਹਾ ਲਏ ਜੀ ਆਪਾਂ, ਨਹਾਏ ਕੇਸੀ। ਗਰਮੀ ਇੰਨੀ ਹੈ, ਨਹਾ ਕੇ ਬੜਾ ਮਜ਼ਾ ਆਇਆ ਜੀ। ਭਾਂਡੇ ਲਾ ਕੇ ਉਦੋਂ ਬਾਅਦ ਸਬਜ਼ੀ ਲਈ ਸੀ ਜੀ, ਭਾਈ ਆਇਆ ਸੀ। ਠੀਕ ਹੈ ਜੀ। ਫਿਰ ਆਪਾਂ ਸਾਰੀ ਸਬਜ਼ੀ ਕੱਢ ਲਾਂਗੇ ਜਿਹੜੀ ਲਈ ਹੈ ਜੀ। ਲਾ ਦਈਏ, ਫਿਰ ਆਪਾਂ ਸਬਜ਼ੀਆਂ ਕੱਢ ਲਾਂਗੇ ਜੀ। ਲਓ ਜੀ, ਭਾਂਡੇ ਆਪਣੇ ਸਾਰੇ ਲੱਗ ਗਏ। ਹੁਣ ਆਪਾਂ ਕੱਢਾਂਗੇ ਸਬਜ਼ੀਆਂ ਜਿਹੜੀਆਂ ਲਈਆਂ ਜੀ। ਸਵੇਰੋਂ ਭਾਈ ਆਇਆ ਸੀ, ਭਾਈ ਤੋਂ ਲਈਆਂ ਜੀ। ਇੰਨੀ ਮਹਿੰਗੀ ਦਿੱਤੀ ਹੈ ਜੀ। ਹਜੇ ਸ਼ਹਿਰ ਥੋੜ੍ਹੀ ਬਹੁਤੀ ਸਸਤੀ ਮਿਲ ਜਾ, ਪਿੰਡ 'ਚ ਤਾਂ ਮਹਿੰਗੀ ਲਾਵਾਂ ਸਬਜ਼ੀ, ਬਹੁਤ ਜ਼ਿਆਦਾ ਮਹਿੰਗੀ ਸੀ। ਪਰ ਖਾਏ ਬਿਨਾਂ ਸਰਦਾ ਨਹੀਂ ਜੀ, ਲੈਣੀ ਪਈ। ਹੁਣ ਕੱਢ ਦਈਏ ਜੀ ਆਪਾਂ, ਠੀਕ ਹੈ ਜੀ। ਲੱਗ ਗਏ ਸੀ ਆਪਾਂ ਸਬਜ਼ੀ ਕੱਢਣ। ਪਹਿਲਾਂ ਕੱਢਾਂਗੇ ਆਪਾਂ ਪਿਆਜ਼। ਆਪਾਂ ਥੋੜ੍ਹੀ ਲਈ ਹੈ ਸਬਜ਼ੀ, ਪਤਾ ਪਿਆਜ਼ ਵੀ ਖਰਾਬ ਹੋਣ ਲੱਗ ਗਏ ਜੀ ਗਰਮੀ ਕਰਕੇ। ਫਿਰ ਕੱਢ ਦਾਂਗੇ ਜੀ ਆਪਾਂ ਆਲੂ। ਕੋਈ ਖਰਾਬ ਤਾਂ ਨਹੀਂ? ਨਹੀਂ, ਕੋਈ ਨਹੀਂ ਖਰਾਬ। ਪਿਆਜ਼ ਨੂੰ ਵੀ ਰੱਖ ਦਾਂਗੇ। ਸ਼ਿਮਲਾ ਮਿਰਚ ਹੋਰ ਧਰੀ ਹੈ, ਇਹਨੂੰ ਵੀ ਲਾ ਦਾਂਗੇ ਜੀ ਆਪਾਂ ਫਰਿੱਜ 'ਚ। ਇਹਨੂੰ ਕੱਢ ਲੈਂਦੇ ਹਾਂ ਜੀ। ਤੇ ਟਮਾਟਰ ਤਾਂ ਠੀਕ ਹੈ।
ਘੀਆ ਲਈ ਸੀ, ਇਹ ਘੀਆ ਦੁਪਹਿਰ ਨੂੰ ਆਪਾਂ ਬਣਾ ਲਾਂਗੇ। ਲਓ ਜੀ, ਆਪਾਂ ਨੂਣਦਾਨੀ 'ਚ ਪਾ ਦਈਏ ਨੂਣ ਮਿਰਚ, ਜਿਹੜਾ ਜਿਹੜਾ ਪਾਣਾ ਪਾਣਾ ਹੈ ਜੀ। ਉਦੋਂ ਧੋਈ ਸੀ ਨਾ ਆਪਾਂ ਕੱਲ੍ਹ ਪਰਸੋਂ, ਕੱਲ੍ਹ ਧੋਈ ਸੀ, ਪਰਸੋਂ ਸੋਰੀ, ਕੱਲ੍ਹ ਆਪਣਾ ਟਾਈਮ ਨਹੀਂ ਲੱਗਿਆ। ਜਦੋਂ ਆਪਾਂ ਨੂਣ ਮਿਰਚ ਪਾ ਦਈਏ ਜੀ, ਤੇ ਫਿਰ ਨਾ ਡੱਬੇ ਜਿਹੇ ਉਤਾਰਨੇ ਔਖੇ ਲੱਗਾ ਮੈਨੂੰ, ਵਧੀਆ ਦੇ ਵਿੱਚ ਹੀ ਲੱਗਾ ਜੀ, ਠੀਕ ਲੱਗਾ ਇਸ ਦੇ ਵਿੱਚ। ਵੱਡਾ ਚਮਚਾ ਲੈ ਲੈਂਦੀ ਹਾਂ, ਬੜਾ ਚਮਚਾ। ਬਸ ਇਹ ਹੈਗਾ ਧਨੀਆ ਪਾਊਡਰ, ਠੀਕ ਹੈ ਜੀ, ਇਹ ਵੀ ਪਾ ਦਈਏ। ਨੂਣ ਪਾ ਦਈਏ। ਜਦੋਂ ਖਤਮ ਹੋ ਜਾਂਦਾ ਜੀ, ਆਪਾਂ ਫੇਰ ਪਾ ਦਿੰਦੇ ਹਾਂ। ਇਹਦੇ ਵਿੱਚ ਸੌਖਾ ਜੀ, ਡੱਬੇ ਉਤਾਰਨੇ ਜੀ ਬੜੇ ਔਖੇ ਲੱਗਾ। ਮਸਾਲਾ ਇਹ ਖੜਕਾ ਹੋ ਰਿਹਾ, ਸੁਣ ਰਿਹਾ ਹੋਣਾ ਜੀ, ਇਹ ਕਿਸੇ ਦੇ ਨਾ ਦੁਕਾਨ ਆ ਨਾ ਉਰੇ ਲਾਗ, ਉਹਨਾਂ ਦੇ ਕੰਮ ਚੱਲ ਰਿਹਾ। ਇਹਦੇ ਵਿੱਚ ਥੋੜਾ ਤੇਜ਼ ਪੱਤਾ ਪਿਆ ਗਾ। ਚਲੋ ਜੀ, ਮਸਾਲਾ ਵੀ ਪੈ ਗਿਆ। ਕੱਢ ਕੇ ਨਾ ਇੱਕ ਡੱਬੀ 'ਚ ਪਾਵਾਂਗੇ। ਪਾ ਦਾਂਗੇ ਆਪਾਂ ਹਲਦੀ। ਗਰਮੀ ਇੰਨੀ ਆ ਜੀ, ਇੰਨੀ ਗਰਮੀ, ਭੜਾਸ ਹੋਈ ਪਈ ਆ, ਜਿਵੇਂ ਕਿਤੇ ਮੀਂਹ ਪੈ ਰਿਹਾ ਹੁੰਦਾ ਨਾ, ਭੜਾਸ ਜੀ ਭੜਾਸ ਹੋਈ ਪਈ ਆ। ਪਾ ਦਾਂਗੇ ਜੀਰਾ। ਸਿਰ ਨਹਾ ਕੇ ਨਾ ਆਏ ਸੀ, ਠੰਡਾ ਠੰਡਾ ਹੋ ਗਿਆ ਸਿਰ ਐਨ। ਪਾ ਦਾਂਗੇ ਦੇਗੀ ਮਿਰਚ। ਆਪਾਂ ਲਾਲ ਮਿਰਚ ਘੱਟ ਹੀ ਵਰਤਦੇ ਹਾਂ ਜੀ, ਆਪਾਂ ਪਾਉਂਦੇ ਹਾਂ ਦੇਗੀ ਮਿਰਚ ਜ਼ਿਆਦਾ, ਨਾ ਸੋਰੀ, ਹਰੀ ਮਿਰਚ। ਦੇਗੀ ਮਿਰਚ ਤਾਂ ਆਪਾਂ ਜੀ ਥੋੜਾ ਜਿਹਾ ਕਲਰ ਵਧੀਆ ਹੋ ਜਾਂਦਾ ਜੀ ਸਬਜ਼ੀ ਦਾ, ਤਾਂ ਪਾਉਂਦੇ। ਆਪਣਾ ਮੇਥੀ ਦਾਣਾ ਜੀ, ਇਹਦੇ ਵਿੱਚ ਪਿਆਜ਼ ਸੀ ਆਪਾਂ ਕੱਢਤਾ ਸੀ।
ਲਾ ਦਿੰਦੇ ਆਪਾਂ ਢੱਕਣ। ਇਹ ਵੀ ਆਪਣਾ ਕੰਮ ਕੰਪਲੀਟ ਹੋ ਗਿਆ। ਹੁਣ ਡੱਬੇ ਰੱਖ ਦਾਂਗੇ ਜੀ ਆਪੋ ਆਪਣੀ ਜਗ੍ਹਾ ਤੇ। ਚਲੋ ਜੀ। ਲਓ ਜੀ, ਇੱਥੇ ਦੁਪਹਿਰ ਦਾ ਟਾਈਮ ਹੋ ਗਿਆ ਸੀ ਜੀ। ਆਪਾਂ ਰੱਖ ਲਈ ਸੀ ਖਿਚੜੀ ਤੇ ਬਹੁਤ ਜ਼ਿਆਦਾ ਗਰਮੀ ਹੋ ਗਈ ਸੀ। ਜਿਹੜੀ ਕੱਲ੍ਹ ਬਾਰਿਸ਼ ਪਈ ਆ ਨਾ, ਉਸ ਕਰਕੇ ਬਹੁਤ ਜ਼ਿਆਦਾ ਗਰਮੀ ਹੋ ਗਈ ਸੀ ਜੀ। ਤੇ ਆਪਾਂ ਦੀਦੀ ਨੂੰ ਉਰੇ ਬੁਲਾਉਣ ਲੱਗ ਗਏ ਸੀ ਜੀ ਵੀ ਆ ਜਾਓ, ਤੁਸੀਂ ਵੀ ਖਾ ਲਓ ਜੀ। ਤੇ ਦੀਦੀ ਨੂੰ ਦੇ ਦਈਏ ਜੀ ਪਹਿਲਾਂ ਆਪਾਂ ਪਾ ਕੇ, ਉਸ ਤੋਂ ਬਾਅਦ ਆਪਾਂ ਖਾਵਾਂਗੇ ਜੀ। ਤੇ ਗਰਮੀ ਤਾਂ ਜੀ ਬਹੁਤ ਜ਼ਿਆਦਾ ਹੋ ਗਈ ਜੀ, ਜਿਹੜੀ ਕੱਲ੍ਹ ਬਾਰਿਸ਼ ਪਈ ਹੈ ਨਾ, ਤੇ ਇੰਨੀ ਗਰਮੀ ਕਰਤੀ ਜੀ। ਲਓ ਜੀ, ਆਪਾਂ ਦੀਦੀ ਨੂੰ ਦੇਤੀ ਪਾ ਕੇ, ਉਸ ਤੋਂ ਬਾਅਦ ਆਪਾਂ ਖਾਵਾਂਗੇ ਜੀ। ਇੱਥੇ ਵੀਡੀਓ the and ਕਰਦੇ, ਓਕੇ।